ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਚਾਰ ਪੰਜ ਦਿਨਾਂ ਦੇ ਮੌਸਮ ਦੀ, ਯਾਨੀ ਕਿ ਸਾਲ ਦੇ ਜਿਹੜੇ ਚੜ੍ਹਦੇ ਜਿਹੜੇ ਪੰਜ ਦਿਨ ਹੋਣਗੇ, ਕਿੱਦਾਂ ਦਾ ਮੌਸਮ ਪੰਜਾਬ ਦਾ ਰਹਿ ਸਕਦਾ, ਮੀਂਹ ਵਾਲੇ ਪੱਖੋਂ ਕਿੱਦਾਂ ਆਸਾਰ ਰਹਿਣਗੇ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਇਸ ਲਈ ਜੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਸੰਬਰ ਇਕੱਤੀ ਦਾ ਅੱਜ ਦਿਨ ਹੈ ਅਤੇ ਸਵੇਰ ਦੇ ਲਗਭਗ ਸਾਢੇ ਦਸ ਗਿਆਰਾਂ ਵਜਣ ਜਾ ਰਹੀ ਹੈ। ਪੰਜਾਬ ਦੀ ਗੱਲ ਕਰੀਏ, ਸਕਰੀਨ 'ਤੇ ਦੇਖ ਸਕਦੇ ਹਾਂ ਕਿ ਅੱਜ ਸਵੇਰ ਤੋਂ ਜਾਂ ਬੀਤੀ ਰਾਤ ਤੋਂ ਬੱਦਲਵਾਈ ਪੰਜਾਬ ਦੇ ਵਿੱਚ ਐਂਟਰ ਕੀਤੀ ਹੋਈ ਆ। ਉੱਪਰਲੇ ਪੱਧਰ 'ਤੇ ਬੱਦਲ ਚੱਲ ਰਹੇ ਨੇ, ਅੱਠ ਨੌ ਕਿਲੋਮੀਟਰ ਜ਼ਮੀਨ ਤੋਂ ਉਚਾਈ 'ਤੇ ਜਿਹੜੇ ਅੰਬਰਾਂ 'ਤੇ ਅੱਜ ਟੁੱਟਵੀਂ ਬੱਦਲਵਾਈ ਗੁਜ਼ਰ ਰਹੀ ਆ ਪੰਜਾਬ ਦੇ ਉੱਪਰ ਦੀ। ਧੁੰਦ ਜ਼ਮੀਨੀ ਲੈਵਲ 'ਤੇ ਬਹੁਤ ਘੱਟ ਬਣੀ ਹੋਈ ਹੈ, ਹਾਲਾਂਕਿ ਕੁਛ ਖੇਤਰਾਂ ਦੇ ਵਿੱਚ ਬਣੀ ਵੀ ਹੋਈ ਆ, ਪਰ ਉੱਥੇ ਵੀ ਇਹ ਬੱਦਲਵਾਈ ਕਾਰਨ ਜਿਹੜੀ ਆ, ਕਿਉਂਕਿ ਜਿਹੜੀ ਹੀਟ ਬਣੀ ਹੋਈ ਆ ਉਹਦੇ ਕਰਕੇ ਧੁੰਦ ਜਿਹੜੀ ਆ ਜ਼ਮੀਨੀ ਲੈਵਲ 'ਤੇ ਘੱਟ ਹੋਏਗੀ। ਅੰਬਰਾਂ ਦੇ ਉੱਤੇ ਧੁੰਦ ਬਣੀ ਹੋਈ ਹੈ ਅਤੇ ਉੱਤੋਂ ਦੀ ਜਿਹੜੇ ਬੱਦਲ ਗੁਜ਼ਰ ਰਹੇ ਨੇ, ਇਸ ਲਈ ਧੁੱਪ ਦੇ ਦਰਸ਼ਨ ਹੋਣੇ ਅੱਜ ਔਖੇ ਨੇ। ਸਵੇਰ ਤੋਂ ਦਰਸ਼ਨ ਬਹੁਤ ਘੱਟ ਥਾਵਾਂ 'ਤੇ ਹੋਏ ਨੇ ਪੰਜਾਬ ਦੇ ਵਿੱਚ ਸੂਰਜ ਦੇ। ਜੇਕਰ ਆਉਂਦੇ ਚੌਵੀ ਅਠਤਾਲੀ ਘੰਟਿਆਂ ਦੀ ਗੱਲ ਕਰੀਏ, ਧੁੰਦ ਦੇ ਅਲਰਟ ਨੇ ਜੀ, ਧੁੰਦ ਪੈਂਦੀ ਰਹਿਣੀ ਆ ਕੁਛ ਖੇਤਰਾਂ ਦੇ ਵਿੱਚ। ਹੋ ਸਕਦਾ ਉਹ ਦੁਆਬੇ ਦੇ ਖੇਤਰ ਵੀ ਹੋ ਸਕਦੇ ਨੇ, ਮਾਲਵੇ ਪੁਆਧ ਦੇ ਖੇਤਰ ਵੀ ਹੋ ਸਕਦੇ ਨੇ ਅਤੇ ਧੁੰਦ ਦੇ ਅਲਰਟ ਉਸੇ ਤਰ੍ਹਾਂ ਜਾਰੀ ਨੇ। ਅਤੇ ਦੂਜੇ ਪਾਸੇ ਜੀ ਇਹ ਬੱਦਲਵਾਈ ਜਿਹੜੀ ਗੁਜ਼ਰ ਰਹੀ ਹੈ, ਇਹ ਅਗਲੇ ਚੌਵੀ ਅਠਤਾਲੀ ਘੰਟਿਆਂ ਤੱਕ ਜਾਂ ਕਹਿ ਲਈਏ ਛੱਤੀ ਘੰਟਿਆਂ ਤੱਕ ਗੁਜ਼ਰਦੀ ਰਹਿਣੀ ਹੈ। ਅਤੇ ਇਸ ਤੋਂ ਇਲਾਵਾ ਜਿਹੜੀ ਧੁੰਦ ਹੈ ਉਹ ਰਾਜਸਥਾਨ, ਹਰਿਆਣਾ, ਯੂਪੀ, ਮੱਧ ਪ੍ਰਦੇਸ਼ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਅੱਜ ਪੰਜਾਬ ਦੇ ਵਿੱਚ ਧੁੰਦ ਘੱਟ ਹੈ ਜ਼ਮੀਨੀ ਲੈਵਲ 'ਤੇ, ਪਰ ਇਹਨਾਂ ਸੂਬਿਆਂ ਦੇ ਵਿੱਚ ਧੁੰਦ ਬਹੁਤ ਵੱਡੇ ਪੱਧਰ 'ਤੇ ਜਿਹੜੀ ਹੈ ਐਕਟਿਵ ਧੁੰਦ ਅੱਜ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਅੱਜ ਪਈ ਹੋਈ ਹੈ। ਸੋ ਮੀਂਹ ਦੇ ਆਸਾਰ ਦੀ ਜੇਕਰ ਗੱਲ ਕਰੀਏ, ਸਿਸਟਮ ਆਉਣੇ ਨੇ ਜੀ ਦੋ। ਹਾਲਾਂਕਿ ਅੱਜ ਇਕੱਤੀ ਤਰੀਕ ਹੈ, ਅੱਜ ਵਾਲਾ ਕੋਈ ਖਾਸਾ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ, ਮੌਸਮ ਆਪਣਾ ਠੀਕ ਠਾਕ ਬਣਿਆ ਰਹੇਗਾ। ਇਸ ਤੋਂ ਬਾਅਦ ਜੀ ਦਸੰਬਰ ਜਿਹੜੇ ਜਨਵਰੀ ਦੇ ਪਹਿਲੇ ਪੰਦਰਾਂ ਦਿਨ ਹੋਣਗੇ ਜਾਂ ਕਹਿ ਲਈਏ ਦਸ ਤਰੀਕ ਤੱਕ ਇੱਕ ਹਲਕਾ ਸਿਸਟਮ ਆ ਰਿਹਾ, ਸੱਤ, ਅੱਠ ਅਤੇ ਨੌ ਤਰੀਕ ਨੂੰ ਪ੍ਰਭਾਵਿਤ ਕਰ ਸਕਦਾ ਜਾਂ ਫਿਰ ਛੇ, ਸੱਤ, ਅੱਠ ਤਰੀਕ ਨੂੰ ਪ੍ਰਭਾਵਿਤ ਕਰ ਸਕਦਾ, ਅੱਗੇ ਪਿੱਛੇ ਹੋ ਸਕਦੀ ਹੈ ਤਰੀਕ। ਇਸ ਤੋਂ ਬਾਅਦ ਜੀ ਇੱਕ ਲੋਹੜੀ ਦੇ ਲਾਗੇ ਸਿਸਟਮ ਆਉਣਾ, ਤੇਰਾਂ, ਚੌਦਾਂ, ਪੰਦਰਾਂ ਜਾਂ ਕਹੀਏ ਗਿਆਰਾਂ, ਬਾਰਾਂ, ਤੇਰਾਂ, ਇਹਨਾਂ ਦਿਨਾਂ ਦੇ ਦਰਮਿਆਨ ਪ੍ਰਭਾਵਿਤ ਕਰ ਸਕਦਾ। ਸੋ ਦੋਨਾਂ 'ਚੋਂ ਇੱਕ ਸਿਸਟਮ ਵੱਡਾ ਹੋਏਗਾ ਅਤੇ ਆਸਾਰ ਇਹ ਬਣ ਰਹੇ ਨੇ ਕਿ ਜਿਹੜਾ ਲੋਹੜੀ ਦੇ ਲਾਗੇ ਸਿਸਟਮ ਹੋਏਗਾ ਉਹ ਵੱਡੇ ਪੱਧਰ 'ਤੇ ਪ੍ਰਭਾਵਿਤ ਕਰ ਸਕਦਾ। ਜਿਵੇਂ ਪਿੱਛੇ ਸਿਸਟਮ ਲੰਘ ਕੇ ਗਿਆ ਜੀ, ਇੱਦਾਂ ਦਾ ਉਹ ਸਿਸਟਮ ਜਾਪ ਰਿਹਾ ਕਿ ਇੰਨੀ ਕੁ ਜਿਹੜੇ ਆ ਮੀਂਹ ਛਰਾਟੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਦੇ ਸਕਦਾ। ਜਿਹੜਾ ਪਹਿਲਾ ਸਿਸਟਮ ਹੈ ਜੀ ਉਹ ਥੋੜ੍ਹਾ ਹਲਕੇ ਲੈਵਲ ਦਾ ਹੋਏਗਾ, ਛਰਾਟੇ ਦਿੰਦਾ ਹੋਇਆ ਅੱਗੇ ਕੂਚ ਕਰ ਜਾਏਗਾ। ਅਤੇ ਇਸ ਤੋਂ ਇਲਾਵਾ ਸੱਤ ਤਰੀਕ ਤੋਂ ਪਹਿਲਾਂ ਜਾਂ ਕਹਿ ਲਈਏ ਛੇ ਤੋਂ ਪਹਿਲਾਂ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ ਅਤੇ ਇਹ ਸਿਸਟਮ ਠੰਡ ਜਿਹੜੀ ਆ ਕੜਾਕੇ ਦੀ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ ਅਤੇ ਦੂਜੇ ਪਾਸੇ ਧੁੰਦ ਵੀ ਜਿਹੜੇ ਬਹੁਤੇ ਖੇਤਰਾਂ ਨੂੰ ਕਵਰ ਕਰਦੀ ਰਹੇਗੀ। ਜੇਕਰ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਈਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਅੱਜ ਦੇ ਲਈ ਯੈਲੋ ਅਲਰਟ ਜਾਰੀ ਕੀਤੇ ਗਏ ਨੇ ਜੀ ਧੁੰਦ ਦੇ। ਹਾਲਾਂਕਿ ਅੱਗੇ ਆਉਣ ਵਾਲੇ ਦਿਨਾਂ ਦੇ ਦਰਮਿਆਨ ਧੁੰਦ ਦੇ ਅਲਰਟ ਘੱਟ ਨੇ, ਧੁੰਦ ਕੁਛ ਖੇਤਰਾਂ ਨੂੰ ਪ੍ਰਭਾਵਿਤ ਜ਼ਰੂਰ ਕਰੇਗੀ। ਅਤੇ ਜਿਹੜਾ ਸਿਸਟਮ ਹੈਗਾ ਜੀ ਪੰਜ ਛੇ ਸੱਤ ਵਾਲਾ ਜਾਂ ਕਹ ਲਈਏ ਛੇ ਸੱਤ ਅੱਠ ਵਾਲਾ, ਉਹ ਰਡਾਰ ਦੇ ਵਿੱਚ ਵੀ ਸ਼ੋਅ ਹੋ ਰਿਹਾ, ਮੌਸਮ ਵਿਭਾਗ ਦੇ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ। ਪੰਜ ਛੇ ਤਰੀਕ ਨੂੰ ਬੱਦਲਵਾਈ ਬਣਨੀ ਸ਼ੁਰੂ ਹੋ ਜਾਏਗੀ ਅਤੇ ਇਹ ਸਿਸਟਮ ਥੋੜ੍ਹਾ ਸਰਗਰਮ ਹੋਣਾ ਸ਼ੁਰੂ ਹੋ ਜਾਏਗਾ। ਮੀਂਹ ਦੇ ਆਸਾਰ ਨਹੀਂ ਹੈ ਜੀ ਇਸ ਸਿਸਟਮ ਤੋਂ, ਹਲਕੇ ਲੈਵਲ ਦਾ ਜਾਪ ਰਿਹਾ ਅਤੇ ਕੁਛ ਖੇਤਰਾਂ ਦੇ ਵਿੱਚ ਜਿੱਥੇ ਛਰਾਟੇ ਲੱਗਦੇ ਨੇ ਉਹ ਕਿਹੜੇ ਜ਼ਿਲ੍ਹੇ ਹੋ ਸਕਦੇ ਨੇ, ਤੁਹਾਨੂੰ ਮੌਕੇ 'ਤੇ ਜਿਹੜੀ ਆ ਤਿੰਨ ਚਾਰ ਦੇ ਲਾਗੇ ਅਪਡੇਟ ਜਿਹੜੀ ਆ ਅਨੁਮਾਨ ਤੁਹਾਨੂੰ ਦੱਸ ਦਿੱਤਾ ਜਾਵੇਗਾ। ਮਿਲਦੇ ਅਗਲੀ ਵੀਡੀਓ ਦੇ ਵਿੱਚ ਜੀ, ਧੰਨਵਾਦ। ਸ਼ੁਕਰੀਆ।